ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਆਰਥਿਕ ਤੌਰ ਤੇ ਕਮਜ਼ੋਰ ਵਰਗ ਨਾਲ ਸੰਬੰਧਿਤ ਅਤੇ ਬੇਸਹਾਰਾ ਬੱਚਿਆਂ ਦੀ ਭਲਾਈ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਹਨ। ਇਸੇ ਉਦੇਸ਼ ਤਹਿਤ ਪੰਜਾਬ ਸਰਕਾਰ ਵੱਲੋਂ ਸਪਾਂਸਰਸ਼ਿਪ ਅਤੇ ਫੋਸਟਰ ਕੇਅਰ ਸਕੀਮ ਅਧੀਨ ਪ੍ਰਾਪਤ ਹੋਈਆਂ ਅਰਜ਼ੀਆਂ ਵਿੱਚੋਂ ਯੋਗ ਲੋੜਵੰਦ ਬੱਚਿਆਂ ਨੂੰ ਸਕੀਮ ਦਾ ਲਾਭ ਪਹੁੰਚਾਇਆ ਜਾ ਰਿਹਾ ਹੈ। ਇਹ ਪ੍ਰਗਟਾਵਾ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ, ਸਕੂਲ ਸਿੱਖਿਆ, ਉਚੇਰੀ ਸਿੱਖਿਆ, ਤਕਨੀਕੀ ਸਿੱਖਿਆ ਤੇ ਭਾਸ਼ਾ ਵਿਭਾਗ ਪੰਜਾਬ ਨੇ ਅੱਜ ਸਪਾਂਸਰਸ਼ਿਪ ਅਤੇ ਫੋਸਟਰ ਕੇਅਰ ਸਕੀਮ ਸੰਬੰਧੀ ਵਿਰਾਸਤ ਖਾਲਸਾ ਵਿੱਚ ਆਯੋਜਿਤ ਜ਼ਿਲ੍ਹਾ ਪੱਧਰੀ ਸਮਾਗਮ ਵਿੱਚ ਬਤੌਰ ਮੁੱਖ ਮਹਿਮਾਨ ਸ਼ਿਰਕਤ ਕਰਦਿਆਂ ਕੀਤਾ। ਇਸ ਮੌਕੇ ਡਾਕਟਰ ਪ੍ਰੀਤੀ ਯਾਦਵ, ਡਿਪਟੀ ਕਮਿਸ਼ਨਰ ਰੂਪਨਗਰ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਉਹਨਾਂ ਕਿਹਾ ਕਿ ਇਸ ਸਕੀਮ ਨੂੰ ਆਧਾਰ ਕਾਰਡ ਆਧਾਰਿਤ ਡੀਬੀਟੀ ਤਹਿਤ ਚਲਾਇਆ ਜਾ ਰਿਹਾ ਹੈ ਤੇ ਲਾਭਪਾਤਰੀਆਂ ਦੇ ਖਾਤੇ ਵਿੱਚ ਸਿੱਧੀ ਰਾਸ਼ੀ ਭੇਜੀ ਜਾ ਰਹੀ ਹੈ, ਜਿਸ ਦੇ ਵਿੱਚ ਚਾਰ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੀ ਉਮਰ ਤੱਕ ਬੱਚਿਆਂ ਦੇ ਖਾਤੇ ਵਿੱਚ ਚਾਰ ਹਜ਼ਾਰ ਰੁਪਏ ਭੇਜੇ ਜਾਂਦੇ ਹਨ। ਕੈਬਨਿਟ ਮੰਤਰੀ ਨੇ ਦੱਸਿਆ ਕਿ ਸਰਕਾਰ ਵੱਲੋਂ ਹੈਲਪਲਾਈਨ ਨੰਬਰ ਦਸ ਅਠਾਨਵੇਂ ਕਾਰਜਸ਼ੀਲ ਹੈ, ਜਿਸ ਕਿਸੇ ਨੂੰ ਵੀ ਕੋਈ ਵੀ ਬੇਸਹਾਰਾ, ਬਾਲ ਮਜ਼ਦੂਰੀ ਕਰਦਾ ਜਾਂ ਭੀਖ ਮੰਗਦਾ ਬੱਚਾ ਮਿਲਦਾ ਹੈ ਤਾਂ ਇਸ ਨੰਬਰ ਉੱਤੇ ਸੂਚਨਾ ਦਿੱਤੀ ਜਾ ਸਕਦੀ ਹੈ। ਸਰਦਾਰ ਬੈਂਸ ਨੇ ਕਿਹਾ ਕਿ ਹਰ ਮਹੀਨੇ ਦੇ ਦੂਜੇ ਹਫ਼ਤੇ ਜ਼ਿਲ੍ਹਾ ਪੱਧਰੀ ਕਮੇਟੀ ਬੱਚਿਆਂ ਨੂੰ ਬਾਲ ਮਜ਼ਦੂਰੀ ਤੇ ਭੀਖ ਮੰਗਣ ਤੋਂ ਬਚਾਉਣ ਲਈ ਉਚੇਰੇ ਤੌਰ ਤੇ ਕੰਮ ਕਰ ਰਹੀ ਹੈ। ਇਸ ਸਮਾਗਮ ਦੇ ਵਿੱਚ ਇਕਿਆਨਵੇਂ ਲੋੜਵੰਦ ਬੱਚਿਆਂ ਨੂੰ ਇਸ ਸਕੀਮ ਦੇ ਤਹਿਤ ਲਾਭ ਦਿੱਤਾ ਗਿਆ। ਇਸ ਮੌਕੇ ਉੱਤੇ ਪਹੁੰਚੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਸਕੂਲ ਆਫ ਹੈਪੀਨੈਸ ਅਤੇ ਇਸ ਸਮਾਗਮ ਨੂੰ ਲੈ ਕੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਉਹਦਾ ਦਿਲ ਕਰੇ, ਉਹ ਇਹ ਨਾ ਕਵੇ ਕਿ ਅੱਜ ਮੈਂ ਸਕੂਲ ਨਹੀਂ ਜਾਣਾ। ਬਾਈ ਚਾਂਸ ਤੁਹਾਨੂੰ ਕੋਈ ਕੰਮ ਹੋਵੇ, ਤੁਹਾਡੇ ਨਾਲ ਲੜੇ ਕਿ ਨਹੀਂ, ਮੈਂ ਮੇਰਾ ਘਰੇ ਦਿਲ ਨਹੀਂ ਲੱਗਦਾ, ਮੈਂ ਤਾਂ ਹਰ ਹਾਲਤ ਸਕੂਲ ਜਾਣਾ, ਅੱਜ ਮੈਂ ਸਿੱਖ ਕੇ ਆਉਣਾ ਕੁਛ। ਇੱਕ ਚੰਗਾ ਸਕੂਲ ਹੋਵੇ ਤਾਂ ਇੱਦਾਂ ਦੇ ਸਕੂਲ ਜਿੱਥੇ ਬੱਚੇ ਹੱਸਦੇ ਖੇਡਦੇ ਉਹ ਚੀਜ਼ਾਂ ਸਿੱਖਣ ਤੇ ਅੱਜ ਦੀ ਜਿਹੜੀ ਜੋ ਅੱਜ ਦੀ ਵਿੱਦਿਆ ਹੈ ਉਸ ਨੂੰ ਗ੍ਰਹਿਣ ਕਰ ਸਕਣ। ਉਸ ਦੇ ਲਈ ਅਸੀਂ ਲਖੇੜ ਦੇ ਵਿੱਚ ਇੱਕ ਬਹੁਤ ਵਧੀਆ ਡਿਜ਼ਾਈਨ ਦਾ, ਜਿਸ ਦੀ ਇਕੱਲੀ ਇਮਾਰਤ ਨਹੀਂ, ਹੁਣ ਸਾਡੀ ਟੀਮ ਦੇਸ਼ ਦੇ ਵਿੱਚ ਜਿੰਨੇ ਪ੍ਰਾਇਮਰੀ ਸਕੂਲ ਨੇ, ਮੈਂ ਪਿੱਛੇ ਜਿਹੇ ਵੀ ਤਿੰਨ ਦਿਨ ਲਾ ਕੇ ਆਇਆ, ਅਗਲੇ ਹਫਤੇ ਫਿਰ ਚਾਰ ਦਿਨ ਲਈ ਜਾ ਰਿਹਾ, ਸਾਡੀ ਪੂਰੀ ਪੂਰੀ ਟੀਮ ਜਾਂਦੀ ਹੈ ਦੇਸ਼ ਦੇ ਜਿੰਨੇ ਬੈਸਟ ਪ੍ਰਾਇਮਰੀ ਸਕੂਲ ਹੈ ਉਹਨਾਂ ਦੇ ਵਿੱਚੋਂ ਚੰਗੀਆਂ ਪ੍ਰੈਕਟਿਸਿਸ ਲੈ ਕੇ, ਪਲੱਸ ਸਾਡੀ ਟੀਮ ਅਸੀਂ ਲਖੇੜ ਸਕੂਲ ਦੇ ਟੀਚਰਸ ਨੂੰ ਵੀ ਫਿਨਲੈਂਡ ਵੀ ਭੇਜ ਰਹੇ ਹਾਂ ਤਾਂ ਕਿ ਜਦ ਤੱਕ ਉਸ ਦੀ ਬਿਲਡਿੰਗ ਤਿਆਰ ਹੋਵੇ, ਨਾਲ ਹੀ ਜਿਹੜੇ ਦੇਸ਼ ਦਾ ਬੈਸਟ ਵਿੱਦਿਅਕ ਮਾਡਲ ਹੈ ਉਹ ਉਸ ਇਲਾਕੇ ਨੂੰ, ਇਹ ਉਹ ਇਲਾਕਾ ਚੰਗਰ ਇਲਾਕਾ, ਮੈਂ ਜਦੋਂ ਇਸ ਇਲਾਕੇ ਦੇ ਵਿੱਚ ਵੋਟ ਮੰਗਣ ਲਈ ਜਾਂਦਾ ਸੀ ਤਾਂ ਮੈਨੂੰ ਯਾਦ ਹੈ ਉਹ ਇਹ ਗੱਲ ਕਹਿੰਦੇ ਸੀ ਕਿ ਸਾਡੇ ਇਲਾਕੇ ਅਨਾਥ ਬੱਚਾ ਹੋਵੇ ਜਾਂ ਮਾਤਾ ਪਿਤਾ ਪੈਸੇ ਨਹੀਂ ਕਮਾ ਸਕਦੇ, ਮਾਤਾ ਪਿਤਾ ਨੂੰ ਗੰਭੀਰ ਬਿਮਾਰੀ ਹੈ, ਉਹ ਆਪਾਂ ਇਸ ਸਕੀਮ ਦੇ ਵਿੱਚ ਆਪਾਂ ਰਜਿਸਟਰ ਕਰਾਈਏ ਤਾਂ ਕਿ ਵੱਧ ਤੋਂ ਵੱਧ ਉਹਨਾਂ ਬੱਚਿਆਂ ਨੂੰ ਜਿਹੜਾ ਹੈ ਲਾਭ ਮਿਲ ਸਕੇ। ਤਾਂ ਬਹੁਤ ਬਹੁਤ ਮੁਬਾਰਕਬਾਦ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੂੰ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ।
ਲਿਖਿਆ ਗਿਆ ਕੀ ਹੈ ਸਰ?
ਇਹ ਜਿਹੜਾ ਮਿਸ਼ਨ ਵਾਤਸੱਲਿਆ ਦੇ ਤਹਿਤ ਉਹ ਬੱਚੇ ਜਿਨ੍ਹਾਂ ਦੇ ਮਾਤਾ ਪਿਤਾ ਹੈ ਨਹੀਂ ਜਾਂ ਫਿਰ ਮਾਤਾ ਪਿਤਾ ਨੂੰ ਗੰਭੀਰ ਬਿਮਾਰੀ ਹੈ ਜਾਂ ਫਿਰ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੀ ਪਰਵਰਿਸ਼ ਨਹੀਂ ਹੋ ਸਕਦੀ, ਉਹਨਾਂ ਬੱਚਿਆਂ ਦੇ ਲਈ ਜਿਹੜਾ ਹੈ ਇਸ ਸਕੀਮ ਦੇ ਤਹਿਤ ਚਾਰ ਹਜ਼ਾਰ ਰੁਪਏ ਪ੍ਰਤੀ ਮਹੀਨੇ ਦੀ ਮਦਦ ਮਿਲੂਗੀ। ਤੁਸੀਂ ਪੰਦਰਾਂ ਅਗਸਤ 'ਤੇ ਵੀ ਦੇਖਿਆ ਹੋਣਾ ਸੀ, ਉਹਨਾਂ ਬੱਚਿਆਂ ਨੂੰ ਜੋ ਸਰੀਰਕ ਤੌਰ 'ਤੇ ਅਪਾਹਿਜ ਉਹਨਾਂ ਨੂੰ ਸਪੈਸ਼ਲ ਮੋਟਰ ਬਾਈਕਸ ਡੇਢ ਲੱਖ ਰੁਪਏ ਦੀਆਂ ਜਿਹੜੀ ਐਡਵਾਂਸਡ ਵੀਲ ਚੇਅਰਸ ਹੈ, ਇੰਡੀਆ ਦੀ ਸਭ ਤੋਂ ਐਡਵਾਂਸਡ, ਉਹ ਵੰਡੀਆਂ। ਤਾਂ ਲਗਾਤਾਰ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਿ ਉਹ ਬੱਚੇ ਜੋ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜੇ ਕਿਸੇ ਵੀ ਤਰੀਕੇ ਨਾਲ, ਚਾਹੇ ਉਹ ਸਰੀਰਕ ਤੌਰ 'ਤੇ ਜਾਂ ਫਿਰ ਪਰਿਵਾਰਕ ਤੌਰ 'ਤੇ ਕਮਜ਼ੋਰ ਹੋਣ, ਉਹਨਾਂ ਨੂੰ ਅਸੀਂ ਬਰਾਬਰ ਸਾਰੇ ਬੱਚਿਆਂ ਦੇ ਲੈ ਕੇ ਆ ਸਕੀਏ, ਉਸ ਦੇ ਲਈ ਉਪਰਾਲਾ ਕੀਤਾ ਜਾ ਰਿਹਾ। ਅਤੇ ਅੱਜ ਇਹ ਸਮਾਗਮ ਰੋਪੜ ਜ਼ਿਲ੍ਹੇ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਰਾਸਤ ਖਾਲਸਾ ਸਟੇਟ ਜਿਹੜਾ ਆਡੀਟੋਰੀਅਮ 'ਚ ਹੋਇਆ।
ਸਰ, ਇੱਕ ਤੁਹਾਡੇ ਵੱਲੋਂ ਬੜਾ ਵੱਡਾ
ਬਹੁਤ ਮਿਹਨਤ ਕਰ ਰਹੀ ਹੈ ਜੀ। ਇਸੇ ਸਾਲ ਅਸੀਂ ਇਸ ਨੂੰ ਲਾਂਚ ਕਰਾਂਗੇ ਅਤੇ ਉਹ ਇੱਕ ਇੱਦਾਂ ਦਾ ਸਕੂਲ ਹੋਊਗਾ ਜਿਸ ਨੂੰ ਜਿਸ ਦੇ ਵਿੱਚ ਬਿਲਡਿੰਗ ਤੋਂ ਲੈ ਕੇ ਜਿਹੜੀ ਪੜ੍ਹਾਉਣ ਦਾ ਤਰੀਕਾ ਉਹ ਬਿਲਕੁਲ ਵੱਖਰਾ ਹੋਊਗਾ।
ਠੀਕ ਹੈ।
ਕਿਹੜੀ ਜਗ੍ਹਾ ਸਰ ਲਾਂਚ ਹੋਏਗਾ?
ਸਾਡਾ ਜੀ ਚੰਗਰ ਇਲਾਕਾ ਸ਼੍ਰੀ ਅਨੰਦਪੁਰ ਸਾਹਿਬ ਦਾ, ਪਿੰਡ ਲਖੇੜ ਦੇ ਵਿੱਚ ਇਸ ਦੀ ਇਮਾਰਤ ਦਾ ਕੰਮ ਬੜੇ ਹੀ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਅਤੇ ਇਸ ਦੇ ਲਈ ਜਿਹੜੇ ਸਾਡੇ ਟੀਚਰਸ ਦੀ ਟ੍ਰੇਨਿੰਗ, ਟੀਮ ਦੀ ਟ੍ਰੇਨਿੰਗ ਦੇ ਲਈ ਅਸੀਂ ਦੇਸ਼ ਦੇ ਵੱਖ-ਵੱਖ ਜਿਹੜੇ ਬੈਸਟ ਪ੍ਰਾਇਮਰੀ ਸਕੂਲਸ ਹੈ ਅਤੇ ਈਵਨ ਇੱਕ ਸਾਡਾ ਵਫਦ ਫਿਨਲੈਂਡ ਵੀ ਜਾਊਗਾ ਤਾਂ ਕਿ ਉੱਥੋਂ ਟ੍ਰੇਨਿੰਗ ਲੈ ਕੇ ਆ ਕੇ ਜਿੱਥੇ ਇੱਕ ਤੌਰ 'ਤੇ ਅਸੀਂ ਇਨਫਰਾਸਟਰਕਚਰ ਵਾਈਜ਼ ਸਕੂਲ ਦੀ ਬਿਲਡਿੰਗ 'ਤੇ ਦਿਨ ਰਾਤ ਕੰਮ ਚੱਲ ਰਿਹਾ, ਉੱਥੇ ਹੀ ਕਿ ਕਿੱਦਾਂ ਦੀ ਪੜ੍ਹਾਈ ਹੋਣੀ ਚਾਹੀਦੀ ਹੈ, ਚਾਈਲਡ ਸਾਈਕੋਲੋਜੀ ਬੇਸ ਜਿਹੜੀ ਨਵੀਂ ਕਿਸਮ ਦੀ ਹੈ, ਤਾਂ ਹੀ ਇਸ ਦਾ ਨਾਮ ਸਕੂਲ ਆਫ ਹੈਪੀਨੈਸ ਰੱਖਿਆ ਗਿਆ। ਅਤੇ ਇਸ ਤੋਂ ਬਾਅਦ ਇੱਦਾਂ ਦੇ ਸੌ ਸਕੂਲ ਜਿਹੜੇ ਹੈ ਉਹ ਹੋਰ ਲਾਂਚ ਕੀਤੇ ਜਾਣਗੇ ਪੂਰੇ ਪੰਜਾਬ 'ਚ, ਹਰ ਹਲਕੇ 'ਚ ਇੱਕ ਸਕੂਲ ਇੱਦਾਂ ਦਾ ਹੋਊਗਾ।
ਸਰ, ਜਿਹੜਾ ਇੱਕ
ਪ੍ਰਾਇਮਰੀ ਹੋਣਗੇ, ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਹੋਣਗੇ ਅਤੇ ਇੱਕ ਵੱਖਰੇ ਕਿਸਮ ਦੇ ਸਕੂਲ ਹੈ। ਪ੍ਰਾਇਮਰੀ ਐਡੂਕੇਸ਼ਨ ਨੂੰ ਕਿ ਬੱਚੇ ਬਿਨਾਂ ਜਿਵੇਂ ਕਹਿ ਸਕਦੇ ਹੋ ਉਹਨਾਂ ਦੇ ਮਨ 'ਤੇ ਬੋਝ ਪਾਏ ਹੱਸਦੇ ਖੇਡਦੇ ਹੋਏ ਚਾਈਲਡ ਸਾਈਕੋਲੋਜੀ ਬੇਸਡ ਲਰਨਿੰਗ ਹੋਊਗੀ ਤਾਂ ਕਿ ਉਹ ਸਿੱਖ ਸਕਣ। ਸਿਰਫ ਜਿਵੇਂ ਅੱਜ ਆਪਾਂ ਦੇਖਦੇ ਹਾਂ ਕਿਤਾਬਾਂ 'ਚੋਂ ਰੱਟਾਫਿਕੇਸ਼ਨ ਪੜ੍ਹ ਪੜ੍ਹ ਕੇ ਉਹ ਨਹੀਂ, ਪਰ ਉਹ ਜਿਹੜਾ ਹੈ ਪ੍ਰੈਕਟੀਕਲ ਤੌਰ 'ਤੇ ਸਕੂਲ ਦੀ ਹਰ ਇੱਕ ਇਮਾਰਤ, ਸਕੂਲ ਦਾ ਹਰ ਇੱਕ ਹਿੱਸਾ ਉਹਨਾਂ ਨੂੰ ਕੁਛ ਨਾ ਕੁਛ ਸਿਖਾਊਗਾ।
ਸਰਕਾਰ ਵੱਲੋਂ ਆ ਜਿਸ ਤਰ੍ਹਾਂ ਬੱਚੇ
ਲਗਾਤਾਰ ਲਗਾਤਾਰ ਜੀ ਕੰਮ ਕਰ ਰਹੇ। ਤੁਸੀਂ ਆਹ ਦੇਖਿਆ ਜਾ ਬੱਚਿਆਂ ਨੂੰ ਮਦਦ, ਇਸ ਤੋਂ ਇਲਾਵਾ ਲਗਭਗ ਨੱਬੇ ਪਰਸੈਂਟ ਘਰਾਂ ਦੀ ਬਿਜਲੀ ਮੁਫਤ ਹੈ, ਹੈ ਨਾ। ਹੁਣ ਤੱਕ ਜਿਹੜੇ ਹੈ ਇੱਕ ਕਰੋੜ ਬਿਆਸੀ ਲੱਖ ਲੋਕ ਆਮ ਆਦਮੀ ਕਲੀਨਿਕਾਂ 'ਚੋਂ ਦਵਾਈ ਲੈ ਚੁੱਕੇ। ਸਾਡੇ ਹਲਕੇ 'ਚ ਨੌ ਆਮ ਆਦਮੀ ਕਲੀਨਿਕ ਚੱਲਦੇ ਹੈ, ਜਿੱਥੇ ਰੋਜ਼ ਦੀ ਸੌ ਸਵਾ ਸੌ ਦੀ ਐਵਰੇਜ, ਯਾਨੀ ਹਰ ਰੋਜ਼ ਇੱਕ ਹਜ਼ਾਰ ਸ਼ਖਸ ਮੁਫਤ 'ਚ ਦਵਾਈ ਲੈਂਦਾ ਅਤੇ ਮੁਫਤ 'ਚ ਆਪਣੇ ਟੈਸਟ ਕਰਾਉਂਦਾ। ਇਹ ਸਹੂਲਤ ਹੈ। ਇਸ ਤੋਂ ਇਲਾਵਾ ਸਰਕਾਰੀ ਸਕੂਲਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੌ ਪੈਂਤੀ ਹੁਣ ਇੱਦਾਂ ਦੇ ਸਰਕਾਰੀ ਸਕੂਲ ਹੋ ਗਏ ਜਿੱਥੇ ਪੀਲੇ ਰੰਗ ਦੀਆਂ ਬੱਸਾਂ ਤੁਸੀਂ ਜਾ ਕੇ ਵੈਰੀਫਾਈ ਕਰ ਸਕਦੇ ਹੋ। ਇੱਦਾਂ ਹੀ ਲਗਭਗ ਪੰਜਾਬ ਦੇ ਪੰਜ ਸੌ ਇੱਦਾਂ ਦੇ ਸਰਕਾਰੀ ਸਕੂਲ ਹੈ ਜਿਨ੍ਹਾਂ ਦੇ ਵਿੱਚ ਹੁਣ ਅਸੀਂ ਸਿਕਿਉਰਿਟੀ ਗਾਰਡ ਦੇ ਦਿੱਤੇ ਹੈ। ਪੰਜਾਬ ਦੇ ਅਠਾਰਾਂ ਹਜ਼ਾਰ ਸਕੂਲਾਂ 'ਚ ਵਾਈਫਾਈ ਆ ਚੁੱਕਿਆ। ਹਰ ਉਹ ਸਕੂਲ ਜਿੱਥੇ ਸੌ ਤੋਂ ਵੱਧ ਬੱਚੇ, ਉੱਥੇ ਸਫਾਈ ਸੇਵਕ ਦੇ ਲਈ ਜਿਹੜੀ ਹੈ ਉਹ ਗ੍ਰਾਂਟ ਜਾਣ ਲੱਗ ਗਏ। ਤਾਂ ਪੰਜਾਬ ਦੇ ਅਠਾਰਾਂ ਹਜ਼ਾਰ ਸਕੂਲਾਂ 'ਚ ਵਾਈਫਾਈ ਆ ਚੁੱਕਿਆ, ਅੱਠ ਹਜ਼ਾਰ ਸਕੂਲਾਂ 'ਚ ਚਾਰ ਦੀਵਾਰੀ। ਬਹੁਤ ਬਹੁਤ ਕੁਛ ਹੋਇਆ ਅਤੇ ਅਜੇ ਬਹੁਤ ਕੁਛ ਕਰਨਾ ਬਾਕੀ ਹੈ, ਲਗਾਤਾਰ ਕਰ ਰਹੇ। ਧੰਨਵਾਦ।
ਇਹ
ਪ੍ਰੋਗਰਾਮ ਦਾ ਮੇਨ ਪਰਪਸ ਇਹ ਹੁੰਦਾ ਹੈਗਾ ਕਿ ਇਹਦੀ ਅਵੇਅਰਨੈਸ ਲੋਕਾਂ ਤੱਕ ਜਾਣ। ਜੇਕਰ ਕੋਈ ਬੈਨੀਫੀਸ਼ੀਅਰੀ ਵਾਂਝਾ ਰਹਿ ਗਿਆ ਤਾਂ ਉਹਨੂੰ ਵੀ ਪਤਾ ਚੱਲਣ ਕਿ ਜੀ ਇੱਦਾਂ ਦੀ ਸਪਾਂਸਰਸ਼ਿਪ ਸਕੀਮ ਐਗਜ਼ਿਸਟ ਕਰਦੀ ਹੈ ਮਿਸ਼ਨ ਵਾਤਸਲਿਆ ਦੇ ਅੰਡਰ, ਜਿਹਦੇ ਚਾਰ ਹਜ਼ਾਰ ਰੁਪਇਆ ਬੱਚੇ ਨੂੰ ਦਿੰਦੇ ਆ, ਜਿਹੜੇ ਸਾਡੇ ਚਾਰ ਸਾਲ ਤੋਂ ਅ, ਅਠਾਰਾਂ ਸਾਲ ਤੱਕ ਦੇ ਬੱਚੇ ਹੁੰਦੇ ਹੈਗੇ। ਇਹਦਾ ਪਰਪਸ ਇਹੀ ਹੁੰਦਾ ਉਹਨਾਂ ਦੀ ਐਜੂਕੇਸ਼ਨ ਵਗੈਰਾ। ਜੇ ਕਿ ਜੇਕਰ ਕੋਈ ਬੱਚਾ ਔਰਫਨ ਹੈ ਜਾਂ ਕਿਸੇ ਦੀ ਫਾਦਰ ਨਹੀਂ ਹੈ, ਮਦਰ ਨਹੀਂ ਹੈ ਔਰ ਫਾਈਨੈਂਸ਼ੀਅਲੀ ਬਹੁਤ ਪੂਅਰ ਹੈਗਾ, ਜਾਂ ਚਿਲਡਰਨ ਵਿਦ ਸਟਰੀਟ ਸਿਚੁਏਸ਼ਨ ਹੋ ਗਏ, ਚਾਈਲਡ ਬੈਗਰਸ ਹੋ ਗਏ, ਚਾਈਲਡ ਲੇਬਰਰਸ ਹੋ ਗਏ, ਜਿਹੜੇ ਕੁਆਲੀਫਾਈ ਕਰਦੇ ਆ, ਉਹ ਸਾਰਿਆਂ ਦਾ ਅਸੀਂ ਸਰਵੇ ਟਾਈਮ ਟੂ ਟਾਈਮ ਕਰਾਉਂਦੇ ਹੁੰਦੇ ਆ। ਤੇ ਮੇਨ ਪਰਪਸ ਇਸ ਦਾ ਇਹ ਹੁੰਦਾ ਹੈਗਾ, ਹਮ- ਅਸੀਂ ਹਮੇਸ਼ਾ ਹੀ ਇਹਦਾ ਇੱਕ ਫੰਕਸ਼ਨ ਕਰਦੇ ਹੁੰਦੇ ਹਾਂ, ਕਿਉਂਕਿ ਇਹ ਪਰਿਵਾਰ ਉਹ ਹੁੰਦੇ ਹੈਗੇ, ਉਹ ਤਬਕਾ ਹੈਗਾ ਜਿਹਦੀ ਸਾਡੇ ਜਿਹਨੂੰ ਸਾਡੀ ਸਭ ਤੋਂ ਵੱਧ ਲੋੜ ਹੈ। ਤਾਂ ਸਿਰਫ ਸਪਾਂਸਰਸ਼ਿਪ ਤੱਕ ਅਸੀਂ ਲਿਮਿਟਿਡ ਨਹੀਂ ਰਹਿੰਦੇ। ਉਸ ਪਰਿਵਾਰ ਨੂੰ ਜੇਕਰ ਕੋਈ ਸਕਿੱਲ ਵਾਸਤੇ ਜ਼ਰੂਰਤ ਹੈ, EMPLOYMENT ਵਾਸਤੇ ਜ਼ਰੂਰਤ ਹੈ, ਬੱਚੇ ਦੀ ਐਜੂਕੇਸ਼ਨ ਜਾਂ ਬੱਚੇ ਨੂੰ ਕਿਸੇ ਕਾਉਂਸਲਿੰਗ ਦੀ ਜ਼ਰੂਰਤ ਹੈਗਾ ਤਾਂ ਕਿ ਉਹ ਆਪਣਾ ਕਰੀਅਰ ਚੂਜ਼ ਕਰ ਸਕਣ, ਤਾਂ ਸਾਰਾ ਹੋਲਿਸਟਿਕਲੀ ਅਸੀਂ ਦੇਖਦੇ ਹਾਂ। ਅਗਰ ਕੋਈ ਸਿੰਗਲ ਮਦਰ ਹੈਗੀ ਤਾਂ ਉਹਨੂੰ ਸਿਲਾਈ ਮਸ਼ੀਨ ਹੋ ਗਿਆ ਜਾਂ ਕੋਈ ਟ੍ਰੇਨਿੰਗ ਦੀ ਲੋੜ, ਤਾਂ ਕਿ ਉਹ ਖੁਦ ਆਪਣੇ ਪੈਰਾਂ ਤੇ ਖੜੀ ਹੋ ਸਕਣ ਜਾਂ ਬੱਚੇ ਵੀ ਜਿਹੜੇ ਆਪਣੇ ਮਦਰ ਫਾਦਰ ਨੂੰ ਦੇਖ ਕੇ ਐਮਪਾਵਰਡ ਫੀਲ ਕਰਕੇ ਅੱਗੇ ਵਧ ਸਕਣ।
ਮੈਮ, ਕਿਤੇ ਨਾ ਕਿਤੇ ਜ਼ਿਲ੍ਹਾ ਤਿਉਹਾਰ ਕਰਾਉਂਦੇ ਆ ਪ੍ਰੋਗਰਾਮ, ਲੇਕਿਨ ਫਿਰ ਵੀ ਲੋਕ ਅਵੇਅਰ ਨਹੀਂ ਹੈ। ਕਿੱਥੇ ਕਮੀ ਰਹਿ ਜਾਂਦੀ ਹੈ? ਜ਼ਿਲ੍ਹਾ ਪ੍ਰਸ਼ਾਸਨ ਨੂੰ ਉੱਥੇ ਤੱਕ ਪਹੁੰਚਣ ਦੇ ਲਈ ਕੀ ਕਮੀ ਰਹਿ ਜਾਂਦੀ ਹੈ ਮੈਮ? ਕੀ ਕਾਰਨ ਕੀ ਹੈ?
ਦੇਖੋ, ਇਸ ਦਾ ਮੇਨ ਪਰਪਸ ਇਹੀ ਹੁੰਦਾ ਹੈਗਾ ਕਿ ਜਿੰਨਾ ਅਸੀਂ ਅਵੇਅਰ ਕਰ ਸਕੀਏ, ਨੰਬਰ ਇੱਕ। ਨੰਬਰ ਦੋ, ਸਰਵੇ ਜਦੋਂ ਅਸੀਂ ਕਰਦੇ ਹਾਂ ਪੂਰਾ ਡਿਟੇਲ ਵਿੱਚ ਹੁੰਦਾ ਹੈਗਾ, ਪਰ ਜੇਕਰ ਕੋਈ ਰਹਿ ਵੀ ਜਾਂਦਾ, ਜਿੱਦਾਂ ਕਿ ਅੱਜ ਹੀ ਇੱਥੇ ਅਸੀਂ ਕੁਝ ਇੱਕ ਦੋ ਪੇਰੈਂਟਸ ਨੂੰ ਮੈਂ ਰਿਕੁਐਸਟ ਕੀਤੀ, ਇਹੀ ਮੋਟੀਵੇਸ਼ਨ ਹੁੰਦਾ ਹੈਗਾ, ਉਹਨਾਂ ਨੇ ਇੱਕ ਦੋ ਬੱਚਿਆਂ ਦਾ ਵੀ ਦੱਸਿਆ। ਤਾਂ ਇਹ ਇਸੀ ਤਰੀਕੇ ਦੇ ਮੁਹਿੰਮ ਦੇ ਨਾਲ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਹਰ ਬੱਚਾ ਇਸ ਦੇ ਅੰਡਰ ਕਵਰ ਹੋ।
ਅੱਜ ਕਿੰਨੀ ਮਦਦ ਕੀਤੀ, ਕਿੰਨੇ ਬੱਚਿਆਂ ਨੂੰ ਦਿੱਤੀ?
ਅੱਜ ਇੱਥੇ ਇਕਾਨਵੇਂ ਇਕਾਨਵੇਂ ਬੱਚੇ ਸੀਗੇ ਜਿਨ੍ਹਾਂ ਨੂੰ ਅਸੀਂ ਆਲਰੇਡੀ ਐਨਰੋਲਡ ਹੈ। ਜਿਹੜੇ ਨਵੇਂ ਬੱਚੇ ਹੋਰ ਐਨਰੋਲ ਹੋ ਰਹੇ ਹੈ, ਕਿਉਂਕਿ ਰੈਗੂਲਰ ਅਪਡੇਸ਼ਨ ਇਹਦੀ ਚੱਲਦੀ ਰਹਿੰਦੀ ਹੈ, ਉਹ ਬਾਕੀ ਰਹਿੰਦੇ।
ਮੈਮ, ਇੱਕ ਸਰਕਾਰ ਆਪਦੇ ਦੁਆਰ ਪ੍ਰੋਗਰਾਮ ਹਰ ਵੀਰ ਪ੍ਰਸ਼ਾਸਨ ਵੱਲੋਂ ਚਲਾਇਆ ਜਾ ਰਿਹਾ, ਤੇ ਕੀ ਮਨੋਰਥ ਹੈ, ਕੀ ਕਾਰਨ ਹੈ, ਕੀ ਮਦਦ?
ਦੇਖੋ, ਇਹਦਾ ਇੱਕੋ ਹੀ ਪਰਪਸ ਹੁੰਦਾ ਹੈਗਾ ਕਿ ਪਿੰਡ 'ਚ ਜਾ ਕੇ ਪਿੰਡ ਦੇ ਮਸਲੇ ਪਿੰਡ 'ਚ ਸੋਲਵ ਕਰਨੇ। ਕੁਝ ਗੱਲਾਂ ਇੱਦਾਂ ਦੀ ਹੁੰਦੀਆਂ ਜਿੱਦਾਂ ਲੋਕਲ ਹੀ ਸੋਲੂਸ਼ਨ ਹੋ ਸਕਦਾ ਹੈਗਾ। ਇਸ ਤੋਂ ਸਾਨੂੰ ਵੀ ਪਤਾ ਚੱਲਦਾ ਹੈਗਾ ਕਿ ਲੋਕਲ ਲੋਕਾਂ ਦੀ ਕੀ ਸਮੱਸਿਆ ਹੈਗੀ, ਕਿਉਂਕਿ ਹਰ ਬੰਦਾ ਦਫ਼ਤਰ ਵੀ ਨਹੀਂ ਆ ਸਕਦਾ। ਦੂਜਾ, ਫੰਡਸ ਦੀ ਕੋਈ ਕਮੀ ਨਹੀਂ ਹੁੰਦੀ, ਪੰਚਾਇਤ ਦੇ ਕੋਲ ਖੁਦ ਦੇ ਵੀ ਰਿਸੋਰਸਸ ਹੁੰਦੇ ਹੈਗੇ। ਕੁਝ ਝਗੜੇ ਹੁੰਦੇ ਆ ਜਿਹੜਾ ਪੰਚਾਇਤ ਵਿੱਚ ਹੀ ਰਿਜ਼ੋਲਵ ਹੋ ਜਾਂਦੇ ਆ, ਕੁਝ ਇਹੋ ਜਿਹੇ ਦੇ ਕੰਮ ਹੁੰਦੇ ਆ ਜਿਹੜੇ ਉੱਥੇ ਜਾਣ ਕਰਕੇ ਹੀ ਸੋਲਵ ਹੋ ਜਾਂਦੇ ਆ। ਔਰ ਮੇਨ ਜਿਹੜੇ ਛੋਟੇ ਛੋਟੇ ਕੰਮ ਹੁੰਦੇ ਆ, ਸੇਵਾ ਕੇਂਦਰ ਦੇ ਹੋ ਗਏ, ਆਧਾਰ ਦੇ ਹੋ ਗਏ, ਲੋਕਾਂ ਦੇ ਉੱਥੇ ਹੀ ਕੰਮ ਹੋ ਜਾਂਦੇ ਆ। ਬਹੁਤ ਸਾਰੇ ਪੈਨਸ਼ਨ ਦੇ ਕੇਸਿਸ ਹੈਗੇ, ਜਿਹੜੇ ਡਿਸੇਬਿਲਿਟੀ ਪੈਨਸ਼ਨ ਦੇ ਕੇਸਿਸ ਹੈਗੇ, ਕਿਸੇ ਕਾਰਨਵਸ਼ ਨਹੀਂ ਹੋ ਪਾਇਆ ਕਿਸੇ ਦਾ ਮੈਡੀਕਲ, ਤਾਂ ਮੈਨੂੰ ਤਾਂ ਕਾਫੀ ਉੱਥੇ ਜਾ ਕੇ ਪੋਜ਼ਿਟਿਵ ਸਿੱਖਣ ਨੂੰ ਮਿਲਦਾ ਹੈ ਤੇ ਮੈਂ ਉਮੀਦ ਕਰਦੀ ਹਾਂ ਕਿ ਲੋਕਾਂ ਦੇ ਵੀ ਕੰਮ ਉੱਥੇ ਹੁੰਦੇ।
ਤੁਹਾਡੇ ਤੱਕ ਕੇਸ ਪਹੁੰਚੀ ਹੈ ਮੈਮ? ਕੀ ਤੁਹਾਨੂੰ ਲੱਗ ਰਿਹਾ ਫਾਇਦਾ ਹੋ ਰਿਹਾ ਉਹਦੇ ਤੁਹਾਨੂੰ?
ਸਾਡੇ ਮੇਰੇ ਬਹੁਤ ਜ਼ਿਆਦਾ ਇਹੋ ਜਿਹੇ ਦੇ ਕੇਸਿਸ ਹੈਗੇ ਕੈਂਪ ਤੇ ਕਿ ਅੱਜ ਸਾਨੂੰ ਬੰਦਾ ਮਿਲਿਆ, ਬੱਚਾ ਮਿਲਿਆ ਜਿਹਦਾ ਕਿਸੇ ਕਰਕੇ ਸਰਟੀਫਿਕੇਟ ਨਹੀਂ ਬਣ ਰਿਹਾ ਸੀਗਾ, ਨੈਕਸਟ ਡੇ ਉਹਦਾ ਸਾਰਾ ਪ੍ਰੋਸੈਸ ਕਰਕੇ ਅਸੀਂ ਉਹਨੂੰ ਸਰਟੀਫਿਕੇਟ ਤੇ ਪੈਨਸ਼ਨ ਮੁਹੱਈਆ ਕਰਾਈ।
ਚਾਹੁੰਦੀ ਡੀ ਸੀ ਮੈਡਮ ਦਾ ਵੀ, ਇਹਨਾਂ ਨੇ ਬੜੀ ਹੈਲਪ ਕੀਤੀ ਨਾ, ਜਿੱਦਾਂ ਮਤਲਬ ਅਸੀਂ ਇੱਕਦਮ ਮਤਲਬ ਹੌਸਲਾ ਹੀ ਸਾਡਾ ਟੁੱਟ ਗਿਆ ਥਾ ਕਿ ਕਿਆ ਕਰੀਏ, ਬੱਚਿਆਂ ਦਾ ਹੁਣ ਕਿੱਦਾਂ ਹੋਣਾ। ਇੱਕਦਮ ਸਾਨੂੰ ਕਾਲ ਆਈ ਕਿ ਇੱਦਾਂ ਇੱਦਾਂ ਕਿ ਬਾਲ ਸੁਰੱਖਿਆ 'ਤੇ ਤੁਹਾਡੇ ਬੱਚਿਆਂ ਨੂੰ ਪੈਨਸ਼ਨ ਦਿੱਤੀ ਜਾਏਗੀ, ਜੋ ਵੀ ਹੈਗਾ। ਹਸਬੈਂਡ ਦੇ ਬਾਅਦ ਇੱਕਦਮ ਟੁੱਟ ਗਏ। ਉੱਥੇ ਜਾ ਕੇ ਹੌਸਲੇ ਨਾਲ ਖੜ੍ਹੇ ਹੋਏ, ਉਸੀ ਹੌਸਲੇ ਨਾਲ ਅੱਜ ਕਰਦੇ ਕਰਦੇ ਬੱਚੇ ਸਾਡੇ ਇੰਟੈਲੀਜੈਂਟ ਨਿਕਲੇ।
ਔਰ ਇਹਨਾਂ ਮਤਲਬ ਬਿਨਾਂ ਕੋਚਿੰਗ ਤੇ ਕਲੀਅਰ ਵੀ ਕੀਤਾ। ਵੈਸੇ ਮਤਲਬ ਥੋੜਾ ਇਹਦਾ ਨੰਬਰ ਆਇਆ ਨਹੀਂ ਹੈ ਇਸ ਵਾਰ, ਨੈਕਸਟ ਟਾਈਮ ਹੈ ਕਿ ਕੋਈ ਨਹੀਂ ਬੇਟਾ, ਤੂੰ ਅਗਲੀ ਵਾਰ ਕੋਸ਼ਿਸ਼ ਕਰ, ਤੂੰ ਤੇਰਾ ਜ਼ਰੂਰ ਆਊ। ਬਸ ਮੈਂ ਇਹੀ ਕਹਿਣਾ ਚਾਹੁੰਦੀ ਕਿ ਬੱਚਿਆਂ ਨੂੰ ਔਰ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ, ਡੀਸੀ ਮੈਡਮ ਦਾ, ਠੀਕ ਹੈ, ਔਰ ਸਾਰੇ ਬਾਲ ਸੁਰੱਖਿਆ ਜਿੰਨੇ ਵੀ ਹੈਗੇ ਮੈਡਮ, ਉਹਨਾਂ ਸਭਨਾਂ ਦਾ।